ਨਾ ਮੈਂ ਬੀੜੀ ਗਿਆ ਉਸ ਤੋਂ ਮੈਂ ਮਾਫੀ ਚਾਹੁੰਦਾ, ਨਾ ਮੈਂ ਬੀੜੀ ਸਿਗਰਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਦੀ ਤੇ ਕੋਈ ਪਖੰਡ ਕਰਾਂ।
ਧਰਮ ਦੀ ਆੜ ਵਿੱਚ ਪਖੰਡ ਅਸੀਂ ਰਹਿਣ ਨਹੀਂ ਦੇਣਾ। ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ, ਇਹਨਾਂ ਨੇ ਮਾਫੀ ਮੰਗੀ ਹੈ।
ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗ ਲਓ ਤਾਂ ਤੁਹਾਡੇ ਤੋਂ ਪੈਰ ਨਹੀਂ ਚੁੰਮੇ ਆਉਂਦੇ।
ਤੇ ਲਾਈਵ ਚੱਲ ਪਿਆ ਨਾ, ਮੈਂ ਇਸ ਮੁੱਦੇ ਤੇ ਪੂਰੀ ਗੱਲਬਾਤ ਜ਼ਰੂਰ ਕਰੂੰਗਾ।
ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਤੇ ਜੀ। ਪ੍ਰਮੋਟ ਹੀ ਉਹਨੇ ਪ੍ਰਮੋਟ ਉਸੇ ਨੇ ਕੀਤੇ, ਕਾਲਾ ਉਹਦਾ ਨਾਮ ਹੈ।
ਮੈਂ ਜਿਹੜਾ ਇਹ ਇਹ ਬਾਈ ਜੀ ਨੇਗੇ, ਭਾਈ ਸਾਹਿਬ ਨੇਗੇ, ਬਾਬਾ ਜੀ ਕੱਲ ਮੈਂ ਭਾਈ ਸਾਹਿਬ ਕਹਿ ਰਿਹਾ।
ਤੇ ਤੁਸੀਂ ਮੈਂ ਗੱਲ ਕਰਨੀ ਸੀਗੀ, ਮੈਂ ਤੁਸੀਂ ਕਰਤੀ। ਹੁਣ ਉਹ ਪਾ ਰਿਹਾ ਵੀ ਭਾਈ ਮਨਪ੍ਰੀਤ ਸਿੰਘ ਨੇ ਆਹ ਬਾਬਾ ਫੜਵਾਤਾ, ਭਾਈ ਮਨਪ੍ਰੀਤ ਸਿੰਘ ਜੀ ਨੇ ਆਹ ਬਾਬਾ ਫੜਵਾਤਾ।
ਉਹਨੂੰ ਸਾਡੀ ਚੇਤਾਵਨੀ ਹੈ।
ਇਸ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਮੈਨੂੰ ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਲੱਗ ਰਿਹਾ ਸੀਗਾ ਵੀ ਜਿਹੜਾ ਪਖੰਡਵਾਦ ਚੱਲਿਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਮਲਿਕ ਤੋਂ
ਪਹਿਲਾਂ ਤੁਸੀਂ ਇਹ ਵੀਡੀਓ ਸੁਣ ਲਓ, ਵੀਡੀਓ ਸੁਣਨ ਤੋਂ ਬਾਅਦ ਜਿੰਨੇ ਵੀ ਜਾਣੇ ਤੁਸੀਂ ਦੇਖੋਗੇ ਇਸ ਲਾਈਵ ਨੂੰ ਸ਼ੇਅਰ ਜ਼ਰੂਰ ਕਰਨਾ।
ਬਾਬਾ ਮਨਪ੍ਰੀਤ ਜੀ ਫਰੀਦਕੋਟ ਤੋਂ, ਬੜਾ ਸੋਹਣਾ ਇਹਨਾਂ ਨੇ ਉਪਰਾਲਾ ਕੀਤਾ ਜੀ ਪਖੰਡਵਾਦ ਦੇ ਖਿਲਾਫ, ਔਰ ਸਾਨੂੰ ਵੀ ਇਸ ਚੀਜ਼ ਦੀ ਸ਼ਹਿ ਮਿਲੀ ਹੈ ਵੀ ਪਖੰਡ ਨੂੰ ਰੋਕਿਆ ਜਾਵੇ।
ਤੇ ਤੁਹਾਨੂੰ ਇੱਕ ਵੀਡੀਓ, ਇੱਕ ਦੋ ਵੀਡੀਓ ਮੈਂ ਹੋਰ ਵੀ ਦਿਖਾ ਦਾਂ, ਫਿਰ ਮੈਂ ਇਸ ਤੇ ਪੂਰੀ ਜਿਹੜੀ ਗੱਲਬਾਤ ਕਰੂੰਗਾ, ਤੁਸੀਂ ਜ਼ਰੂਰ ਸੁਣਨੀ, ਜਿਹੜੀ ਕਿ ਮੈਂ ਚਾਹਣਾ ਕਿ ਇਹ ਵੱਧ ਤੋਂ ਵੱਧ ਇਹ ਪੰਜਾਬ ਦੇ ਵਿੱਚ ਗੱਲ ਜਾਵੇ।
ਜੋ ਅੱਜ ਤੋਂ ਪਹਿਲਾਂ ਮੇਰੀ ਗੱਦੀ ਤੇ ਪੌਣਾ ਦੀਆਂ ਵੀਡੀਓ ਪੈ ਗਈਆਂ, ਮੇਰੀ ਗੱਦੀ ਤੇ ਜੋ ਪਠਾ ਪਖੰਡ ਹੋ ਗਿਆ, ਉਸ ਤੋਂ ਮੈਂ ਮਾਫੀ ਚਾਹੁੰਦਾ।
ਇਹ ਮਨ ਚਾਹੇ ਦੇਖੋ, ਇਹ ਤਾਂ ਮੰਨ ਰਿਹਾ ਨਾ ਮੁੰਡਾ, ਇਹ ਮੁੰਡਾ ਬਠਿੰਡੇ ਦਾ ਪਤਾ ਨਹੀਂ, ਇਹ ਤਾਂ ਮੰਨ ਰਿਹਾ ਨਾ ਮੈਂ ਪਖੰਡ ਕਰ ਰਿਹਾ ਸੀਗਾ।
ਸਾਰੇ ਪੰਥ ਮੰਗਦੇ ਜੀ ਤੇ ਅੱਜ ਤੋਂ ਬਾਅਦ ਮੇਰੇ ਪੇਜ ਤੇ ਜਾਂ ਮੇਰੇ ਚੈਨਲ ਤੇ ਭਾਈ ਮਨਪ੍ਰੀਤ ਸਿੰਘ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਕੋਈ ਲਾਂਭਾ ਨਹੀਂ ਮਿਲੂਗਾ।
ਇਹ ਚੀਜ਼ ਮੁੰਡਾ ਮੰਨ ਰਿਹਾ ਨਾ ਮੈਂ ਪਖੰਡ ਕਰ ਰਿਹਾ ਸੀ। ਹੁਣ ਟੋਟਲ ਹੀ ਜਿਹੜਾ ਇਹ ਸੁਣ ਲਓ,
ਨਾ ਮੈਂ ਬੀੜੀ ਸਿਗਰਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਦੀ ਤੇ ਕੋਈ ਪਖੰਡ ਕਰਾਂ।
ਇਹ ਮੁੰਡਾ ਮੰਨ ਰਿਹਾ ਕਿ ਮੈਂ ਪਖੰਡ ਕਰ ਰਿਹਾ ਸੀਗਾ ਆਪਦੀ ਗੱਦੀ ਤੇ।
ਝੋਲੀ ਅੱਡ ਕੇ ਦੁਆ ਕਰਾਂਗੇ ਜੀ, ਭਾਈ ਮਰਦਾਨੇ ਕੀ ਔਲਾਦ ਹੈ ਪੰਥ ਲਈ।
ਦੇਖੋ ਦੇਖੋ ਮੈਂ ਗੱਲਬਾਤ ਸ਼ੁਰੂ ਕਰਾਂ ਹੁਣ, ਜਿਹੜੀ ਸਾਰੀ ਪੰਜਾਬ ਤੱਕ ਗੱਲ ਪਹੁੰਚਾਉਣੀ ਆ। ਜੱਗੀ ਦੂਜੇ ਪੇਜ ਤੋਂ ਵੀ ਸ਼ੇਅਰ ਕਰ ਦੇ ਓਏ, ਦੂਸਰੇ ਪੇਜ ਤੋਂ ਵੀਡੀਓ ਸ਼ੇਅਰ ਕਰ ਦੇ।
ਆਪ ਜੀ ਨੂੰ ਪਤਾ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਾਂ ਜਿਹੜਾ ਪਖੰਡ ਨੂੰ ਬੜਾਵਾ ਦੇ ਰਹੇ ਨੇ ਪਖੰਡੀ ਬਾਬੇ, ਉਹਨਾਂ ਦੇ ਖਿਲਾਫ ਕਿਹਾ ਹੋਇਆ।
ਬਾਈ ਬਾਬਾ ਜੀ, ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇਹਨਾਂ ਦਾ ਨੰਬਰ ਵੀ ਚਾਹਣਾ ਕਿ ਮੈਨੂੰ ਇਹਨਾਂ ਦਾ ਨੰਬਰ ਵੀ ਜ਼ਰੂਰ ਮਿਲ ਜੇ।
ਜਿਵੇਂ ਸਿਰ
ਮੈਂ ਕੱਲ ਦਾ ਟਰਾਈ ਕਰੀ ਜਾਂਦਾ, ਮੈਂ ਕੱਲ ਦੇ ਇਹਨਾਂ ਦੇ ਵੀਡੀਓ ਦੇਖੀ ਜਾਂਦਾ, ਮੈਨੂੰ ਇਹਨਾਂ ਦਾ ਨੰਬਰ ਨਹੀਂ ਮਿਲਿਆ।
ਉਹ ਕਹਿੰਦੇ ਆ ਵੀ ਦੇਵਤਾ ਹੁੰਦਾ, ਔਰ ਜਦੋਂ ਮੈਂ ਸਾਹਮਣੇ ਪੈਂਦਾ ਕਹਿੰਦੇ ਕੱਲੀ
ਮੈਂ ਹਰ ਪੱਖੋਂ ਹਰ ਵਕਤ ਤੇ ਇਹਨਾਂ ਇਸ ਭਾਈ ਸਾਹਿਬ ਦੇ ਨਾਲ ਆ ਕਿ ਜਿਨ੍ਹਾਂ ਨੇ ਪਖੰਡ ਖਿਲਾਫ ਬਾਦ ਖਿਲਾਫ ਮੋਰਚਾ ਖੋਲਿਆ।
ਕਈ ਬਾਬਿਆਂ ਦੇ ਪਰਚੇ ਕੁਆਸ਼ ਹੋ ਚੁੱਕੇ ਨੇ। ਲਾਈਫ ਕੇ ਬੈਸਟ ਟਰੈਵਲ ਮੋਮੈਂਟਸ ਕੇ लिए ਚੂਜ਼ ਵੀਜ਼ਾ।
ਆ ਮੈਂ ਹੋਰ ਕੱਢੀ ਇੱਕ ਦੋ ਵੀਡੀਓ, ਇੱਕ ਆਹ ਵੀਡੀਓ ਆ ਗਈ ਹੈ ਨਾ,
ਲੇਕਿਨ ਤੁਸੀਂ ਡਾਕਟਰ ਉਦੋਂ ਵੱਡੇ ਕੀ ਇਲਾਜ ਆ ਯਾਰ ਭੂਤ ਪ੍ਰੇਤ ਦਾ ਤੇਰੇ?
ਇੱਕ ਆਹ ਆ ਗਈ ਵੀਡੀਓ।
ਤੂੰ ਸਾਰਿਆਂ ਨੂੰ ਪਾਗਲ ਬਣਾਈ ਜਾਂਦਾ। ਕਦੋਂ ਦਾ ਹੋ ਗਿਆ, ਘੰਟਾ ਹੋ ਗਿਆ ਸਾਨੂੰ।
ਜਿੰਨੇ ਵੀ ਸਿਰ ਘੁਮਾਉਣ ਵਾਲੇ ਬਾਬੇ ਨੇਗੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਕੰਜਰ ਕਿੱਤਾ ਪੰਜਾਬ ਦੇ ਵਿੱਚੋਂ ਬੰਦ ਕਰ ਦਿਓ। ਡਾਂਗ ਸਾਰਿਆਂ ਤੇ ਫਿਰਨੀ ਆ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਾਈ ਸਾਹਿਬ ਜਿਨ੍ਹਾਂ ਨੇ ਇਹ ਪਖੰਡਵਾਦ ਖਿਲਾਫ ਮੋਰਚਾ ਖੋਲਿਆ। ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸਾਰੇ ਹੀ ਦਲਾਂ ਨੂੰ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਖੁੱਲ੍ਹ ਕੇ ਇਸ ਗੱਲ ਲਈ ਮੈਦਾਨ ਦੇ ਵਿੱਚ ਆਉਣਾ ਚਾਹੀਦਾ। ਜਿੰਨੀਆਂ ਵੀ ਚੌਂਕੀਆਂ ਲੱਗੀਆਂ ਨੇ ਪੰਜਾਬ ਦੇ ਵਿੱਚ, ਜੇਕਰ ਪੰਜਾਬ ਨੂੰ ਤਰੱਕੀ ਦੇ ਰਸਤੇ ਤੇ ਲੈ ਕੇ ਜਾਣਾ ਤਾਂ ਇਹ ਚੌਂਕੀਆਂ ਵਾਲੇ ਜਿੰਨੇ ਵੀ ਬਾਬੇ ਨੇ ਡਾਂਗ ਫੇਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਜਾਲੀ ਪਾਸਟਰਾਂ ਉੱਪਰ ਤੇ ਇਹ ਚੌਂਕੀਆਂ ਵਾਲਿਆਂ ਉੱਪਰ, ਜਾਲੀ ਪਾਸਟਰ ਜਿੰਨੇ ਵੀ ਜਾਲੀ ਪਾਸਟਰ ਨੇ ਇਹਨਾਂ ਉੱਪਰ ਵੀ ਡਾਂਗ ਫੇਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ।
ਮੈਂ ਗੱਲ ਸ਼ੁਰੂ ਕਰਾਂ ਕਿ ਪੰਜਾਬ ਨੂੰ ਜਿਹੜਾ ਬਰਬਾਦ ਕਰਨ ਦੇ ਜਿਹੜੇ ਤੁਲੇ ਹੋਏ ਨੇ ਪਖੰਡੀ ਬਾਬੇ, ਜਿਨ੍ਹਾਂ ਕੋਲੇ ਸੌ ਸੌ ਦੋ ਦੋ ਸੌ ਗਨਮੈਨ ਹੈ, ਉਹ ਪੰਜਾਬ ਦੇ ਮੂਰਖ ਲੋਕੋ, ਤੁਸੀਂ ਇਹਨਾਂ ਨੂੰ ਇਹਨਾਂ ਨੂੰ ਰੱਬ ਮੰਨਦੇ ਜਿਨ੍ਹਾਂ ਕੋਲੇ ਦੋ ਦੋ ਸੌ ਗਨਮੈਨ ਹੈ? ਇਹ ਤੁਹਾਡੇ ਪੰਜਾਬ ਨੇ ਇਹਨਾਂ ਨੂੰ ਬਰਬਾਦ ਕਰਕੇ ਰੱਖਤਾ। ਤੁਸੀਂ ਅੱਜ ਪੰਜਾਬ ਦੇ ਹਾਲਾਤ ਤੁਹਾਡੇ ਨਾਲ ਬਾਬਿਆਂ ਕਰਕੇ ਮਾੜੇ ਬਣੇ ਨੇ। ਤੁਸੀਂ ਯੂਰਪ ਦੇ ਵਿੱਚ ਵਗ ਜਾਓ, ਅਮਰੀਕਾ ਦੇ ਵਿੱਚ ਵਗ ਜਾਓ, ਉੱਥੇ ਤੁਹਾਨੂੰ ਬਾਬੇ ਦਿਖਣੇ ਨਹੀਂ। ਤੁਹਾਨੂੰ ਪੰਜਾਬ ਦੇ ਵਿੱਚ ਤੁਹਾਡਾ ਸੱਤਿਆਨਾਸ਼ ਕਿਉਂ ਹੋਇਆ? ਬਾਠ ਇਹ ਵੀਡੀਓ ਨੂੰ ਸ਼ੇਅਰ ਕਰਦੀ। ਸੱਤਿਆਨਾਸ਼ ਪੰਜਾਬ ਦਾ ਕਿਉਂ ਹੋਇਆ? ਜਾਲੀ ਬਾਬਿਆਂ ਕਰਕੇ। ਉਹ ਜਿਹੜਾ ਸੌ ਸੌ ਦੋ ਦੋ ਸੌ ਗਨਮੈਨ ਚੱਕੀ ਫਿਰਦੇ ਨੇ, ਇਹਨਾਂ ਕਰਕੇ ਜਿਹੜੀ ਪੰਜਾਬ ਦੀ ਬਰਬਾਦੀ ਹੋਈ ਹੈ ਬਾਬਿਆਂ ਕਰਕੇ। ਜੇ ਐਡੇ ਵੱਡੇ ਪ੍ਰਮਾਤਮਾ ਨੂੰ ਮੰਨਣ ਵਾਲੇ ਨੇਗੇ ਇਹ, ਤਾਂ ਇਹ ਗਨਮੈਨ ਕਿਉਂ ਚੱਕੀ ਫਿਰਦੇ ਨੇਗੇ? ਤੁਸੀਂ ਇਹਨਾਂ ਨੂੰ ਬਾਬੇ ਕਿਉਂ ਮੰਨਦੇ ਹੋ? ਜੇ ਅਕਸਰ ਇਹਨਾਂ ਦਾ ਸਵਾਲ ਉੱਠਦਾ ਨਾ, ਫਿਰ ਇਹਨਾਂ ਦੇ ਭਗਤ ਪਤਾ ਕੀ ਜਵਾਬ ਦਿੰਦੇ ਨੇ ਕਿ ਗੁਰੂਆਂ ਦੇ ਨਾਲ ਵੀ ਅੰਗ ਰੱਖਿਅਕ ਸੀਗੇ, ਗੁਰੂਆਂ ਦੇ ਨਾਲ ਵੀ ਫੌਜ ਹੁੰਦੀ ਸੀਗੀ। ਤੁਸੀਂ ਗੁਰੂਆਂ ਨਾਲ ਮੁਕਾਬਲਾ ਨਾ ਪਖੰਡੀ ਬਾਬਿਆਂ ਨਾਲ ਕਰ ਸਕਦੇ ਹੋ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜ਼ੁਲਮ ਦੇ ਨਾਲ ਟੱਕਰ ਲੈਤੀ। ਧੰਨ ਧੰਨ ਸ੍ਰੀ ਗੁਰੂ ਆਪਣਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬਹਿ ਗਏ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੇ ਜਾ ਕੇ ਚਾਂਦਨੀ ਚੌਂਕ 'ਚ ਸੀਸ ਕਟਾਤਾ। ਇਹਨਾਂ ਦਾ ਤਾਂ ਕੋਈ ਇਹਨਾਂ ਦਾ ਜਵਾਕ, ਇਹਨਾਂ ਤਾਂ ਲਗਜ਼ਰੀ ਲਾਈਫਾਂ ਹੰਢਾਉਂਦੇ ਨੇਗੇ, ਵੱਡੀਆਂ ਬੁਲਟ ਪ੍ਰੂਫ ਗੱਡੀਆਂ ਜਹਾਜ਼ਾਂ ਦੇ ਉੱਪਰ ਜਾ ਰਹੇ ਨੇ। ਉਹ ਪੰਜਾਬ ਦੇ ਲੋਕੋ, ਕਦੋਂ ਤੁਸੀਂ ਇਹ ਪਖੰਡਾਂ ਦੇ ਵਿੱਚੋਂ ਨਿਕਲੋਗੇ? ਪੰਜਾਬ ਦੇ ਵਿੱਚ ਅੱਜ ਚੱਲ ਕੀ ਰਿਹਾ? ਜਿਹੜਾ ਤਾਂ ਜਿਹੜਾ ਕਿਸਾਨ ਆ, ਜਿਹਨੂੰ ਆਪਾਂ ਮੈਂ ਜੱਟ ਜੱਟ ਸ਼ਬਦ ਮੈਂ ਵਰਤਦਾ ਨਹੀਂ, ਜਿਹੜਾ ਜੱਟ ਹੈ ਉਹ ਕੀ ਕਰ ਰਿਹਾ? ਜਿਹਨੂੰ ਮੈਂ ਕਿਸਾਨ ਕਹਿਣਾ, ਉਹ ਤਾਂ ਪੰਜਾਬ ਦੇ ਵਿੱਚ ਵੰਡਿਆ ਗਿਆ ਪਾਰਟੀਆਂ ਦੇ ਵਿੱਚ। ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ। ਰਹਿ ਗਿਆ ਸਾਡੇ ਪਿੰਡਾਂ ਦੇ ਵਿੱਚ ਮਜ਼ਦੂਰ ਭਾਈਚਾਰਾ। ਇਹ ਮਜ਼ਦੂਰ ਭਾਈਚਾਰਾ ਪੱਟਤਾ ਬਾਬਿਆਂ ਨੇ। ਜਿੰਨੇ ਵੀ ਪਖੰਡੀ ਬਾਬੇ, ਹਰੇਕ ਕਹਿੰਦਾ ਇਹ ਪਖੰਡੀ ਬਾਬੇ ਭਰਾਵੋ ਰਾਜਨੀਤਿਕ ਪਾਰਟੀਆਂ ਨੇ ਬਿਠਾਏ ਹੋਏ ਨੇਗੇ। ਇੱਕ ਤਾਂ ਉਹੀ ਬਾਬਾ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਘਰੇ ਜਾਂਦਾ, ਫਿਰ ਉਹੀ ਬਾਬਾ ਜੇਲ੍ਹ 'ਚ ਮੁਲਾਕਾਤ ਕਰਕੇ ਆਉਂਦਾ। ਉਹ ਪੰਜਾਬ ਦੇ ਲੋਕੋ, ਤੁਸੀਂ ਕਦੋਂ ਇਹ ਪਖੰਡ ਤੋਂ ਦੂਰ ਉੱਪਰ ਉੱਪਰ ਉੱਠੋਗੇ? ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ, ਪੰਜਾਬ ਦੇ ਲੋਕੋ ਕਦੋਂ ਇਹ ਤਰੱਕੀ ਦਾ ਰਾਹ ਚੁਣੋਗੇ? ਅੱਜ ਤੁਹਾਡੇ ਅੱਜ ਮੈਂ ਇੱਥੋਂ ਹੁਣ ਹਰੀਕੇ ਪੱਤਣ ਨਹਿਰਾਂ ਦੇ ਉੱਪਰ ਧਰਨੇ ਦੇ ਉੱਪਰ ਆ। ਮੈਂ ਹੁਣ ਉੱਥੋਂ ਆ ਕੇ ਮਾੜਾ ਜਿਹਾ ਹੁਣੀ ਖੜਾ ਧਰਨੇ ਤੋਂ ਇੱਧਰ ਆ ਕੇ। ਪੰਜਾਬ ਦੇ ਲੋਕੋ, ਕਦੋਂ ਇਹ ਤੁਸੀਂ ਪਖੰਡ ਦੇ ਵਿੱਚੋਂ ਉੱਪਰ ਉੱਪਰ ਉੱਠੋਗੇ? ਕੱਲੇ ਕੱਲੇ ਬੰਦੇ ਨੂੰ ਜਿਹੜਾ ਕਿ ਭਾਈ ਸਾਹਿਬ ਨੇ ਇਹਨਾਂ ਨੇ ਮੋਰਚਾ ਵਿੱਢਿਆ, ਕੱਲੇ ਕੱਲੇ ਬੰਦੇ ਨੂੰ ਉਹਨਾਂ ਦਾ ਸਾਥ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਤੇਰੇ ਗੋਡੇ ਦੀ ਹੱਡੀ ਟੁੱਟੀ ਸੀ ਹਨਾ, ਸਕੈਨ ਕਰਾਈ ਸੀ ਇਹਦੀ?
ਇੱਕ ਆ ਆ ਗਈ, ਇੱਕ ਆ ਆ ਗਈ, ਇੱਕ ਆ ਆ ਗਈ,
ਸਕੈਨ 'ਚ ਕੀ ਆਇਆ ਹੈ?
ਇੱਕ ਆ ਆ ਗਿਆ, ਇੱਕ ਆ ਆ ਗਿਆ ਪਖੰਡੀ।
ਚੜੀ ਹੋਈ ਸੀ ਹੈ।
ਇਹਨਾਂ ਦੇ ਖਿਲਾਫ ਕੱਲੇ ਕੱਲੇ ਬੰਦਿਆਂ ਨੂੰ ਨਿਕਲ ਕੇ ਇਹਨਾਂ ਨੇ ਡਾਂਗ ਪਰੇਡ ਕਰਨੀ ਬਹੁਤ ਜ਼ਰੂਰੀ ਆ। ਸਿਵਮਾ ਜਿਹੜਾ ਇਹ, ਇਹਨਾਂ ਦੇ ਖਿਲਾਫ ਡਾਂਗ ਪਰੇਡ ਕਰਨੀ। ਜੇਕਰ ਪੰਜਾਬ ਦੇ ਵਿੱਚ ਚਾਹੁੰਦੇ ਹੋ ਗੰਦ ਸਾਫ਼ ਕਰਨਾ, ਪੜ੍ਹੇ ਲਿਖੇ ਡਾਕਟਰਾਂ ਨੂੰ ਜਿਹੜੇ ਕਹਿੰਦੇ ਅਸੀਂ ਇਲਾਜ ਹੀ ਅਸੀਂ ਕਰ ਦਿੰਦੇ ਆ, ਇਹਨਾਂ ਦੇ ਖਿਲਾਫ ਮੋਰਚਾ ਖੋਲ੍ਹਣਾ ਬੜਾ। ਵੀਡੀਓ ਨੂੰ ਸ਼ੇਅਰ ਕਰੀ ਚੱਲੋ ਜਿੰਨੇ ਵੀ ਜ਼ਿੰਮੇਵਾਰੀ ਨਾਲ। ਮੈਂ ਚਾਹੁੰਦਾ ਕਿ ਜਿਹੜੇ ਭਾਈ ਸਾਹਿਬ ਨੇ ਮੁੱਦਾ ਉਠਾਇਆ, ਇਸ ਮੁੱਦੇ ਨੂੰ ਆ ਮੁੱਦਾ ਉਠਾਉਣ ਵਾਲੇ ਇਹ ਨੇ ਭਾਈ ਸਾਹਿਬ। ਇੱਕ ਮਿੰਟ, ਇੱਕ ਮਿੰਟ, ਆਹ ਮੁੱਦਾ ਉਠਾਉਣ ਵਾਲੇ ਇਹ ਨੇਗੇ ਭਾਈ ਸਾਹਿਬ। ਮੈਨੂੰ ਇਹਨਾਂ ਦਾ ਨਾਮ ਭਾਈ ਸਾਹਿਬ ਦਾ ਕੀ ਆ?
ਸਤਨਾਮ ਲਿਆ ਜੀ, ਠੀਕ ਹੈ।
ਹਾਂ, ਇਹ ਵੀ ਦਿਖਾਉਣਾ ਤੁਹਾਨੂੰ। ਆਹ ਦੇਖੋ, ਇਹ ਭਾਈ ਸਾਹਿਬ ਮੁੱਦਾ ਉਠਾਉਣ ਵਾਲੇ ਨੇਗੇ। ਇਹ ਭਾਈ ਸਾਹਿਬ ਨੇ ਇਹਨਾਂ ਨੇ ਮੁੱਦਾ ਉਠਾਇਆ ਖਾਲਸਾ ਜੀ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿੱਥੇ ਵੀ ਇਹ ਕਹਿਣਗੇ ਨੌਜਵਾਨਾਂ ਦੀ ਯੂਥ ਦੀ ਜ਼ਰੂਰਤ, ਅਸੀਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਨਾਲ ਭਾਈ ਸਾਹਿਬ ਨਾਲ ਤੁਰਾਂਗੇ। ਕੱਲ ਨੂੰ ਕੋਈ ਸਰਕਾਰ ਦਬਾਅ ਇਹਨਾਂ ਤੇ ਪਾਵੇ, ਪ੍ਰਸ਼ਾਸਨ ਕੋਈ ਦਬਾਅ ਇਹਨਾਂ ਤੇ ਪਾਵੇ, ਮੈਂ ਕਹਿੰਦਾ ਵੀ ਖੁੱਲ ਕੇ ਨਿਹੰਗ ਸਿੰਘ ਜਥੇਬੰਦੀਆਂ ਜੇਕਰ ਪੰਜਾਬ ਨੂੰ ਚਾਹਣਾ ਬਚਾਉਣਾ, ਸਿੱਖੀ ਦਾ ਪ੍ਰਚਾਰ ਚਾਹੁੰਦੇ ਹੋ ਤਾਂ ਇਹਨਾਂ ਦੇ ਉੱਪਰ ਡਾਂਗ ਫੇਰੋ। ਜਿੰਨੇ ਵੀ ਇਹ ਪਖੰਡੀ ਨੇਗੇ, ਜਿਨ੍ਹਾਂ ਉੱਪਰ ਤੁਸੀਂ ਡਾਂਗ ਨਾ ਫੇਰੀ ਤਾਂ ਤੁਹਾਡੇ ਪੰਜਾਬ ਦੀ ਬਰਬਾਦੀ ਬਹੁਤ ਵੱਡੇ ਪੱਧਰ ਤੇ ਹੋਣੀ ਹੈ।
ਤੈਨੂੰ ਕੀ ਹੋ ਗਿਆ ਮੋਟੋ?
ਆਹ ਜਿਹੜੀ ਲੱਗੀ ਪਈ ਆ ਇਹ ਇਹ ਬਹੁਤ ਇਹਨਾਂ ਸਾਰਿਆਂ ਉੱਪਰ ਡਾਂਗ ਫਿਰਨੀ ਜ਼ਰੂਰੀ ਹੈ। ਇੱਕ ਇਹ, ਇੱਕ ਜਿੰਨੇ ਵੀ ਜਿੰਨੇ ਵੀ ਥਾਵਾਂ ਤੇ ਨੇਗੇ, ਖੁੱਲ ਕੇ ਡਾਂਗ ਇਹਨਾਂ ਦੇ ਉੱਪਰ ਫੇਰੋ ਤੇ ਪੰਜਾਬ ਦੇ ਵਿੱਚੋਂ ਗੰਦ ਦੂਰ ਕਰੋ। ਇੱਕ ਆਪਣਾ ਇਹ ਇੱਕ ਇੱਕ ਤਾਂ ਇਹ ਹੋ ਗਈ, ਇੱਕ ਵੱਡੇ ਕਿਹੜੇ ਨੇਗੇ, ਇੱਕ ਪਾਲਾ ਹੋ ਗਿਆ ਬਾਬਾ, ਉਹਦੇ ਤੇ ਵੀ ਡਾਂਗ ਫਿਰਨੀ, ਜਿਹੜਾ ਦੋ ਇੱਕ ਦੋ ਤਿੰਨ ਚਾਰ ਗਿਣਤੀ ਕਹਿ ਰਿਹਾ, ਉਹਦੇ ਤੇ ਵੀ ਡਾਂਗ ਫੇਰਨੀ ਆ। ਸਾਰਿਆਂ ਦੇ ਉੱਪਰ ਡਾਂਗ ਫੇਰਨੀ ਇਹਨਾਂ ਦੇ ਉੱਪਰ, ਜਿੰਨਾ ਥਾਵਾਂ ਤੇ ਇਹ ਪਖੰਡ ਕਰ ਰਹੇ ਨੇਗੇ।
ਉਹ ਮੇਰੇ ਤੇ ਦਰਗਾਹ ਦੇ ਦੇਣ ਬਾਬਾ
ਇਸ ਕਰਕੇ ਆਓ ਆਪਾਂ ਇਕੱਠੇ ਹੋ ਕੇ ਜਿਹੜੇ ਪਖੰਡ ਨੂੰ ਦੂਰ ਕਰੀਏ ਪੰਜਾਬ ਦੇ ਵਿੱਚੋਂ। ਜਿੰਨਾ ਵੀ ਇਹ ਗੰਦ ਪਿਆ, ਜਾਲੀ ਪਾਸਟਰ ਹੋਏ, ਇਹ ਹੋਏ, ਸਾਰਿਆਂ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਪੰਜਾਬ ਦੇ ਵਿੱਚੋਂ ਇਹ ਗੰਦ ਸਾਫ਼ ਕਰੀਏ। ਮੇਰੀ ਬੇਨਤੀ ਹੈ ਨਿਹੰਗ ਸਿੰਘ ਜਥੇਬੰਦੀਆਂ ਨੂੰ, ਖੁੱਲ ਕੇ ਨਿਹੰਗ ਸਿੰਘ ਜਥੇਬੰਦੀਆਂ ਮੈਦਾਨ ਦੇ ਵਿੱਚ ਆਉਣ ਤੇ ਆ ਕੇ।
ਕਿੰਨੀ ਦਵਾਈ ਖਾ ਲਈ?
ਆਵਾਜ਼ ਆ ਰਹੀ ਹੈ ਮੇਰੀ ਬਾਈ ਜੀ? ਆਵਾਜ਼ ਆ ਰਹੀ ਹੈ? ਮਤਲਬ ਆਵਾਜ਼ ਰੁਕੀ ਹੋਣੀ ਹੈ ਸ਼ਾਇਦ। ਆਵਾਜ਼ ਮੇਰੀ ਆ ਰਹੀ ਹੈ? ਦੇਖਿਓ ਮਾੜਾ ਜਿਹਾ, ਆਵਾਜ਼ ਆ ਰਹੀ ਆ?
ਤੇਰੀ ਮੰਮੀ ਕਿੱਥੇ ਆ?
ਆਵਾਜ਼ ਤਾਂ ਨਹੀਂ ਰੁਕੀ? ਮਾੜਾ ਮਤਲਬ ਲਮਲਾ ਮੇਰਾ ਲਾਈਵ ਰੋਕਿਆ ਸੀਗਾ। ਲਾਈਵ ਚੱਲੀ ਜਾਂਦਾ ਜੀ?
ਇਧਰ ਆ।
ਚੱਲੀ ਜਾਂਦਾ।
ਇਹ ਮੇਰੀ ਅੱਖਾਂ ਦੇ ਇੱਥੇ ਆ ਕੇ ਬਹਿ ਜਾ।
ਇਸ ਕਰਕੇ ਮੈਂ ਸਾਰੇ ਹੀ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਪਖੰਡਵਾਦ ਆਓ ਪੰਜਾਬ ਦੇ ਵਿੱਚੋਂ ਦੂਰ ਕਰੀਏ। ਜੇਕਰ ਗੁਰਸਿੱਖੀ ਦੇ ਲੜ ਲਾਉਣਾ ਤਾਂ ਨੌਜਵਾਨਾਂ ਨੂੰ ਸਿੱਖੀ ਦੇ ਲੜ ਲਾਉਣਾ ਤਾਂ ਇਹ ਪਖੰਡ ਦੂਰ ਕਰਨਾ ਬਹੁਤ ਜ਼ਰੂਰੀ ਹੈ। ਜਿੰਨੇ ਵੀ ਮੇਰੀ ਮੈਂ ਮਜ਼ਦੂਰ ਭਾਈਚਾਰੇ ਨੂੰ ਬੇਨਤੀ ਕਰਦਾ, ਤੁਸੀਂ ਦੇਖੋ ਆਪਣਾ ਸਾਰਾ ਜਿੰਨਾ ਵੀ ਆਪਣਾ ਮਜ਼ਦੂਰ ਭਾਈਚਾਰਾ ਮੇਰੇ ਕੋਲੇ, ਤੁਸੀਂ ਦੇਖ ਲਓ, ਘੱਟੋ ਘੱਟ ਮੈਂ ਆਪਦੇ ਕਲਾਕਾਰ ਭਰਾਵਾਂ ਨੂੰ ਕਹਿ ਕੇ ਪੰਜ ਛੇ ਘਰਾਂ ਦਾ ਅਸੀਂ ਕੰਮ ਚਲਾਵਾਇਆ ਹੋਇਆ ਘਰ ਬਣਾਉਣ ਦਾ। ਅਸੀਂ ਮੈਂ ਸਭ ਤੋਂ ਪਹਿਲਾਂ ਅੱਜ ਵੀ ਇਹੀ ਗੱਲ ਬੋਲਿਆ ਕਿ ਸਾਡੇ ਮਜ਼ਦੂਰ ਭਾਈਚਾਰੇ ਦੇ ਅਸੀਂ ਘਰ ਬਣਾਈਏ, ਜਿੰਨਾ ਵੀ ਸਾਡਾ ਮਜ਼ਦੂਰ ਭਾਈਚਾਰਾ ਉਹਨਾਂ ਦੇ ਘਰ ਬਣਨ, ਅਸੀਂ ਅਸੀਂ ਉਹਨਾਂ ਨੂੰ ਕੀ ਕਰੀਏ, ਅਸੀਂ ਉਹਨਾਂ ਦੀ ਮਦਦ ਕਰੀਏ। ਮੇਰੀ ਬੇਨਤੀ ਅੱਜ ਵੀ ਇਹੀ ਰਹੀ ਹੈ ਸਾਡੇ ਇੱਥੇ ਇਕੱਠ ਦੇ ਵਿੱਚ ਕਿ ਅਸੀਂ ਆਪਣੇ ਉਸ ਭਾਈਚਾਰੇ ਨੂੰ ਨਾਲ ਲਾ ਕੇ ਅਸੀਂ ਇਹ ਪੰਜਾਬ ਦੇ ਵਿੱਚੋਂ ਅਸੀਂ ਉਹਨਾਂ ਨੂੰ ਪਖੰਡਵਾਦ ਵੱਲ ਨਾ ਜਾਣ ਦਈਏ। ਇੱਥੇ ਕੀ ਹੋਇਆ, ਇੱਥੇ ਸਾਰਾ ਜਿਹੜਾ ਚੱਲ ਰਿਹਾ ਪਖੰਡ ਪੰਜਾਬ ਦੇ ਵਿੱਚ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੇਰੀ ਚਰਨਾਂ ਦੇ ਵਿੱਚ ਬੇਨਤੀ ਆ, ਅੱਜ ਸਭ ਤੋਂ ਵੱਡੀ ਅਹਿਮ ਜ਼ਿੰਮੇਵਾਰੀ ਜੇਕਰ ਸਿੱਖੀ ਨੂੰ ਬਚਾਉਣਾ ਤਾਂ ਇਹਨਾਂ ਉੱਪਰ ਡਾਂਗ ਫੇਰਨੀ ਬਹੁਤ ਜ਼ਿਆਦਾ ਜ਼ਰੂਰੀ ਆ।
ਮਨਪ੍ਰੀਤ ਸਿੰਘ ਖਾਲਸਾ ਬਾਈ ਉਹਨਾਂ ਦਾ ਨਾਮ,
ਜੇ ਹਾਂਜੀ
ਜੇ ਬੰਦਗੀ ਕਰੋਗੇ ਤਾਂ ਤੁਹਾਡੇ
ਮਨਪ੍ਰੀਤ ਸਿੰਘ ਖਾਲਸਾ ਫਰੀਦਕੋਟ ਤੋਂ।
ਮਨਪ੍ਰੀਤ ਸਿੰਘ ਜੀ ਖਾਲਸਾ ਫਰੀਦਕੋਟ ਤੋਂ ਨੇਗੇ, ਜਿਹੜੇ ਸੇਵਾ ਨਿਭਾ ਰਹੇ ਨੇ ਮਨਪ੍ਰੀਤ ਸਿੰਘ ਜੀ ਖਾਲਸਾ ਨੇਗੇ, ਤੇ ਜਿਹੜੀ ਸੇਵਾ ਨਿਭਾ ਰਹੇ ਨੇਗੇ ਇਹਨਾਂ ਦੇ ਅਸੀਂ ਹਰ ਪੱਖੋਂ ਹਰ ਵਕਤ ਇਹਨਾਂ ਦੇ ਨਾਲ ਆ।
ਫੋਨਾਂ ਵਾਲੇ ਕੰਮ 'ਚ ਰਹਿ ਗਏ, ਪਰਸੋਂ ਫੋਨ ਆਇਆ ਵੀ ਕੰਮ ਕਰ
ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਮੇਰੀ ਇਹੀ ਚਰਨਾਂ 'ਚ ਬੇਨਤੀ ਆ ਕਿ ਇਹ ਪੰਜਾਬ ਦੇ ਵਿੱਚੋਂ ਚੱਲ ਰਿਹਾ ਪਖੰਡ, ਇਹਨੂੰ ਜੇਕਰ ਸਿੱਖੀ ਨੂੰ ਬਚਾਉਣਾ ਤਾਂ ਅਸੀਂ ਪਖੰਡ ਨੂੰ ਦੂਰ ਕਰਨਾ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਇੰਨੀਆਂ ਕਿ ਜਿਹੜੀਆਂ ਮੇਰੀਆਂ ਬੇਨਤੀਆਂ ਨੂੰ ਸਾਰੇ ਪ੍ਰਵਾਨ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਭਾਈ ਪਰਮਜੀਤ ਸਿੰਘ ਜੀ ਖਾਲਸਾ, ਭਾਈ ਮਨਪ੍ਰੀਤ ਸਿੰਘ ਜੀ ਖਾਲਸਾ, ਅਸੀਂ ਇਹਨਾਂ ਦੇ ਨਾਲ ਆ। ਜਿੱਥੇ ਵੀ ਕਿਤੇ ਜ਼ਰੂਰਤ ਪਊਗੀ, ਜਿੱਥੇ ਵੀ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਕਿਤੇ ਡਿਊਟੀ ਲਾਉਣਗੇ, ਮੈਂ ਇਹਨਾਂ ਦੇ ਨਾਲ ਡਿਊਟੀ ਨਿਭਾਊਂਗਾ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਪਹਿਲ ਕੀਤੀ ਆ, ਜਿਨ੍ਹਾਂ ਨੇ ਇਹ ਮੁੱਦਾ ਚੱਕਿਆ। ਮੈਂ ਚਾਹੁੰਦਾ ਸੀਗਾ ਕਿ ਪੰਜਾਬ ਦੇ ਵਿੱਚ ਇਹ ਮੁੱਦਾ ਚੱਕਿਆ ਜਾਵੇ ਤੇ ਇਸ ਮੁੱਦੇ ਤੇ ਮੁੱਦੇ ਲਈ ਲੜਿਆ ਜਾਵੇ। ਮੈਂ ਬਹੁਤ ਸਮੇਂ ਦਾ ਜਿਹੜਾ ਕਿ ਸੋਚ ਰਿਹਾ ਸੀਗਾ, ਉਹਨਾਂ ਨੇ ਇਹ ਆਵਾਜ਼ ਉਠਾਈ ਹੈ। ਸਾਨੂੰ ਸਾਰੇ ਪੰਜਾਬ ਨੂੰ ਉਸ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਦੇ ਨਾਲ ਖੜਨਾ ਚਾਹੀਦਾ ਤੇ ਉਹਨਾਂ ਨੂੰ ਸਾਥ ਦੇਣਾ ਚਾਹੀਦਾ। ਸਾਰਿਆਂ ਦਾ ਹੀ ਜਿਹੜਾ ਕਿ ਇਹ ਆਪਣਾ ਇਹ ਗੰਦ ਪੰਜਾਬ ਦੇ ਵਿੱਚੋਂ ਦੂਰ ਕਰਨਾ ਚਾਹੀਦਾ। ਜਿਹੜਾ ਵੀ ਇਹ ਗੰਦ ਪੈ ਰਿਹਾ, ਜਿੰਨੇ ਵੀ ਜਾਲੀ ਬਾਬੇ ਨੇਗੇ, ਜਿੰਨੇ ਵੀ ਸਿਰ ਘੁਮਾਉਣ ਵਾਲੇ ਬਾਬੇ ਨੇਗੇ, ਸਾਰਿਆਂ ਦਾ ਆਪਾਂ ਨੂੰ ਡਟ ਕੇ ਪੰਜਾਬ ਦੇ ਵਿੱਚੋਂ ਵਿਰੋਧ ਕਰਨਾ ਚਾਹੀਦਾ। ਨਿਹੰਗ ਸਿੰਘ ਜਥੇਬੰਦੀਆਂ ਨੂੰ ਸੇਵਾ ਨਿਭਾਉਣੀ ਚਾਹੀਦੀ ਆ। ਲਾਸਟ ਦੇ ਉੱਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ, ਇਹ ਛੋਟੇ ਤਾਂ ਹੈਗੇ ਨੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੱਡੇ ਪਖੰਡੀ ਬਾਬਿਆਂ ਨੂੰ ਵੀ ਹੱਥ ਪਾਈਏ। ਜਿਹੜੇ ਵੀ ਪਖੰਡੀ ਬਾਬੇ ਸੌ ਸੌ ਦੋ ਦੋ ਸੌ ਗਨਮੈਨ ਲਈ ਫਿਰਦੇ ਨੇਗੇ, ਪੰਜਾਬ ਨੂੰ ਤਬਾਹ ਕਰਨ ਦੇ ਤੁਲੇ ਹੋਏ ਨੇਗੇ। ਮੈਂ ਕਹਿਣਾ ਯਾਰ, ਇਹ ਕਿਸੇ ਵੀ ਜਿਹੜਾ ਸੰਪਰਦਾ ਵਾਲਾ ਉਹਦੇ ਨਾਲ ਗਨਮੈਨ ਨੇ, ਕਿਸੇ ਬਾਬੇ ਨਾਲ, ਪੰਜਾਬ ਦੇ ਲੋਕ ਪਤਾ ਨਹੀਂ ਕਿਉਂ ਪਾਗਲ ਨੇ ਯਾਰ। ਉਸ ਉਹ ਐਡੇ ਐਡੇ ਗਨਮੈਨ ਚੱਕੀ ਫਿਰਦੇ ਨੇ, ਤੁਸੀਂ ਉਹਨਾਂ ਦੇ ਪੈਰੀ ਹੱਥ ਲਾਈ ਜਾਂਦੇ ਹੋ ਯਾਰ। ਕਦੇ ਵੀ ਸਰਕਾਰੀ ਗਨਮੈਨ ਲੈ ਕੇ ਗੱਲਾਂ ਥੋੜ੍ਹਾ ਹੁੰਦੀਆਂ ਨੇਗੀਆਂ ਯਾਰ। ਇਹ ਚੱਕੀ ਫਿਰਦੇ ਨੇ ਬਾਬੇ, ਗੱਲਾਂ ਕਹਿੰਦੇ ਓ ਹੋ ਹੋ ਵਾਹਿਗੁਰੂ ਐਂ ਕਰਨ ਲੱਗ ਜਾਂਦੇ ਨੇ, ਚੱਕ ਦੋ ਜੀ, ਠੀਕ ਹੈ। ਕੀ ਯਾਰ ਤੁਸੀਂ ਜਾਲੀ ਬਾਬਿਆਂ ਪਿੱਛੇ ਲੱਗੇ ਹੋ ਯਾਰ। ਇਹ ਪੰਜਾਬ ਨੂੰ ਬਰਬਾਦ ਕਰਤਾ ਇਹਨਾਂ ਨੇ ਯਾਰ, ਸਾਰਿਆਂ ਨੇ ਬਰਬਾਦ ਕਰਤਾ। ਜੇਕਰ ਅਸਲੀ ਜਿਹੜਾ ਬਾਬਾ ਹੋਊਗਾ ਉਹ ਕਹੇ ਨਾ ਸਰਕਾਰ ਨਾਲ ਮੱਥਾ ਲਾਵੇਗਾ। ਆ ਜਿਹੜੀ ਪੰਜਾਬ ਗਲਤ ਨੀਤੀਆਂ ਦੇ ਉੱਪਰ ਆਈ ਆ, ਸਰਕਾਰ ਜਿਹੜੀ ਗਲਤ ਨੀਤੀਆਂ ਕਰਦੀ ਆ, ਹਰ ਇੱਕ ਸਰਕਾਰ ਦੇ ਵਿੱਚ ਗਲਤ ਨੀਤੀਆਂ ਨੂੰ ਅਪਣਾਉਂਦੀ ਆ, ਲੋਕਾਂ ਦੀ ਦੁਸ਼ਮਣ ਹੁੰਦੀ ਹੈ। ਇਹ ਜਿੰਨੇ ਬਾਬੇ ਪੰਜਾਹ ਪੰਜਾਹ ਵੀਹ ਵੀਹ ਪੰਜਾਹ ਪੰਜਾਹ ਸੌ ਸੌ ਗਨਮੈਨ ਲਈ ਫਿਰਦੇ ਨੇ, ਇਹ ਸਰਕਾਰ ਦੇ ਵਿਰੁੱਧ ਇੱਕ ਸ਼ਬਦ ਵੀ ਬੋਲਦੇ ਨੇ। ਤੁਹਾਨੂੰ ਮੈਂ ਦੁਨੀਆ ਦੀ ਉਦਾਹਰਨ ਦੇ ਦਿੰਦਾ ਲੋਕੋ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ, ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਬਾਣੀ ਰਾਹੀਂ ਇਹਨਾਂ ਵੱਡੇ ਵੱਡੇ ਇਹਨਾਂ ਨੂੰ, ਇਹਨਾਂ ਰਾਜਿਆਂ ਨੂੰ ਲਲਕਾਰਿਆ। ਗੁਰੂ ਅੱਗੇ ਮੈਂ ਗੱਲ ਕਰ ਲਾਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬਹਿ ਗਏ ਜ਼ੁਲਮ ਲਈ। ਗੁਰੂ ਇਦੋਂ ਬਾਅਦ ਇਦੋਂ ਬਾਅਦ ਛੇਵੇਂ ਪਾਤਸ਼ਾਹ ਦੀ ਗੱਲ ਕਰ ਲਓ, ਸੱਤਵੇਂ ਪਾਤਸ਼ਾਹ ਦੀ ਗੱਲ ਕਰ ਲਓ, ਅੱਠਵੇਂ ਪਾਤਸ਼ਾਹ ਦੀ ਗੱਲ ਕਰ ਲਓ, ਨੌਵੇਂ ਪਾਤਸ਼ਾਹ ਨੇ ਚਾਂਦਨੀ ਚੌਂਕ ਜਾ ਕੇ ਆਪਣਾ ਸੀਸ ਕਟਾਤਾ, ਦਸਵੇਂ ਪਾਤਸ਼ਾਹ ਨੇ ਸਰਬੰਸ ਵਾਰਤਾ। ਉਹ ਮੂਰਖ ਲੋਕੋ, ਇਹ ਬਾਬਿਆਂ ਪਿੱਛੇ ਲੱਗੇ ਫਿਰਦੇ ਹੋ ਤੁਸੀਂ, ਜਿਹੜੇ ਸਰਕਾਰ ਨੂੰ ਕੋਈ ਗਲਤ ਨੀਤੀਆਂ ਵਿਰੁੱਧ ਬੋਲਣ ਨੂੰ ਤਿਆਰ ਨਹੀਂ। ਮੈਂ ਤੁਹਾਨੂੰ ਕਿਹੜੇ ਧਰਮ ਦੀ ਗੱਲ ਦੱਸਾਂ, ਸਾਰੇ ਧਰਮਾਂ ਦੇ ਵਿੱਚ ਜਿੰਨੇ ਵੀ ਸਾਡੇ ਪੂਜਨੀਕ ਹੋਏ ਨੇਗੇ, ਉਹਨਾਂ ਦੀ ਸਾਰਿਆਂ ਦੀ ਸਰਕਾਰਾਂ ਵਿਰੁੱਧ ਬਗਾਵਤ ਸੀਗੀ, ਸਿਸਟਮ ਵਿਰੁੱਧ ਬਗਾਵਤ ਸੀਗੀ। ਸਿਸਟਮ ਵਿਰੁੱਧ ਇਹ ਪਖੰਡੀ ਬਾਬੇ ਨਹੀਂ ਬੋਲ ਸਕਦੇ। ਇਸ ਕਰਕੇ ਤੇ ਇਸ ਕਰਕੇ ਬਾਈ ਇਹ ਜਿਹੜਾ ਕਿ ਸਾਰਾ ਕੁਝ ਚੱਲਿਆ ਹੋਇਆ ਤੇ ਇਹ ਸਾਰਾ ਆਪਾਂ ਸਾਰਾ ਇਹਨਾਂ ਦੇ ਖਿਲਾਫ ਜਿਹੜਾ ਮੋਰਚਾ ਖੋਲੀਏ। Punjab ਦੇ ਵਿੱਚ ਇਹੀ ਪ੍ਰਚਾਰ ਹੋਣਾ ਚਾਹੀਦਾ, ਸਿੱਖੀ ਦਾ ਪ੍ਰਚਾਰ ਹੋਵੇ, ਗੁਰੂਆਂ ਦੇ ਨਾਲ ਆਪਣਾ ਬਾਣੀ ਦਾ ਪ੍ਰਚਾਰ ਹੋਵੇ, ਨੌਜਵਾਨਾਂ ਨੂੰ ਇੱਧਰ ਨੂੰ ਆਪਾਂ ਤੋਰੀਏ, ਪਖੰਡੀ ਬਾਬਿਆਂ ਚੋਂ ਕੱਢੀਏ ਜਿੰਨੇ ਵੀ ਪਖੰਡੀ ਬਾਬੇ ਨੇਗੇ। ਮੇਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਮੇਰੀ ਆਵਾਜ਼ ਆ, ਨਿਹੰਗ ਸਿੰਘ ਜਥੇਬੰਦੀਆਂ, ਗੁਰੂ ਕੀਆਂ ਫੌਜਾਂ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਗੁਰੂ ਕੀਆਂ ਫੌਜਾਂ ਇਹ Punjab ਦੇ ਵਿੱਚ ਕਾਰਜ ਕਰਨ ਜੇਕਰ Punjab ਨੂੰ ਬਚਾਉਣਾ, ਕਿਉਂਕਿ ਲੀਡਰਾਂ ਨੇ ਸਾਰੇ ਤਿਆਰ ਕੀਤੇ ਹੋਏ ਬਾਬੇ ਨੇ ਬਰਬਾਦੀ ਕਰਨ ਲਈ, ਸਾਰਿਆਂ ਰਾਜਨੀਤਿਕ ਪਾਰਟੀਆਂ ਤਿਆਰ ਕੀਤੇ ਹੋਏ ਬਾਬੇ ਨੇਗੇ। ਇਹ ਚਾਹੁੰਦੇ ਨੇਗੇ ਵੀ ਲੋਕਾਂ ਨੂੰ ਵੰਡ ਕੇ ਰੱਖੋ, ਲੋਕਾਂ ਨੂੰ ਪਾੜ ਕੇ ਰੱਖੋ। ਲੋਕ ਪਾੜੇ ਹੋਏ ਨੇਗੇ, ਇਹਨਾਂ ਨੂੰ ਵੋਟਾਂ ਦੇ ਵਿੱਚ ਫਾਇਦਾ ਉਠਾ ਜਾਂਦੇ ਨੇਗੇ। ਸਾਰਾ ਕੁਝ ਜਿੰਨੇ ਵੀ ਇਹ ਬਾਬੇ ਨੇਗੇ ਸਾਰੇ ਵੋਟਾਂ ਲਈ ਬਣੇ ਬਣਾਏ ਤਿਆਰ ਕੀਤੇ ਹੋਏ ਬਾਬੇ ਨੇਗੇ ਸਾਰੇ, ਜਿੰਨੇ ਵੀ ਇਹ ਪੋਲੀਟੀਕਲ ਬੰਦਿਆਂ ਨੇ, ਰਾਜਨੀਤਿਕ ਪਾਰਟੀਆਂ ਨੇ। ਤਾਂ ਹੀ ਤਾਂ ਸਾਡੇ ਦੇਸ਼ ਦੀ ਤਰੱਕੀ ਨਹੀਂ ਹੋਈ। ਹੋਰ ਸਾਡੇ ਦੇਸ਼ ਕੋਲੇ ਕਮੀ ਕੀ ਹੈ? ਸਾਡੇ ਦੇਸ਼ ਕੋਲੇ ਕਮੀ ਥੋੜ੍ਹਾ ਕਾਹੇ ਦੀ, Punjab ਕੋਲੇ ਕਮੀ ਥੋੜ੍ਹਾ ਪੂਰੀ। ਮੈਂ ਯੂਰਪ ਘੁੰਮਿਆ, ਇੰਨੀ ਉਪਜਾਊ ਜ਼ਮੀਨ, ਇੰਨਾ ਅੱਜ ਜਿੰਨੀ Punjab ਕੋਲੇ ਉਪਜਾਊ ਜ਼ਮੀਨ ਆ, ਜਿੰਨਾ Punjab ਕੋਲੇ ਪਾਣੀ ਆ, ਇਹ ਪੂਰਾ ਯੂਰਪ ਦੇ ਵਿੱਚ ਨਹੀਂ ਹੈਗਾ। ਕਾਰਨ ਇਹੀ ਆ ਨਾ ਕਿ ਸਾਡਾ ਇਹ ਜਿਹੜਾ ਸਾਡਾ ਅੱਜ Punjab ਦੀ ਬਰਬਾਦੀ ਹੋਣ ਦਾ। ਇਸ ਕਰਕੇ ਇਸ ਗੱਲ ਬਾਰੇ ਜ਼ਰੂਰ ਧਿਆਨ ਦਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਡਟ ਕੇ ਜਿਹੜਾ ਇਹ ਸਾਥ ਨਿਭਾਈਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।